ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਅੱਜ ਤੁਹਾਨੂੰ ਆਪਾਂ ਨਾ ਜਿਹੜੇ ਆਪਾਂ fruit fly trap ਲਾਏ ਸੀ ਕੁਝ ਦਿਨ ਪਹਿਲਾਂ, ਤੇ ਉਹਨਾਂ ਦਾ result check ਕਰਾਉਣ ਲੱਗੇ ਆ। ਤੇ result ਬਾਈ ਜੀ ਬਹੁਤ ਸਿਰਾ ਆਇਆ ਲੱਗਦਾ। ਦੇਖੋ ਫਿਰ, ਮੈਨੂੰ ਲੱਗਦਾ ਤੁਸੀਂ ਦੇਖ ਹੀ ਲੈਣਾ ਸਾਰਿਆਂ ਨੇ। ਬਹੁਤ ਮੱਖੀਆਂ, ਕਮ ਸੇ ਕਮ ਇਹ ਆਪਾਂ 3 ਦਿਨ ਪਹਿਲਾਂ ਲਾਏ ਸੀ ਤੇ 20-25 ਮੱਖੀਆਂ ਤਾਂ ਮਰੀਆਂ ਪਈਆਂ, ਤੇ ਆਹ ਜਿਹੜੀਆਂ ਜਿਉਂਦੀਆਂ ਉੱਡੀਆਂ ਫਿਰਦੀਆਂ ਦਿਸਦੀਆਂ, ਇਹ ਅਲੱਗ ਆ। 15-20 ਇਹ ਉੱਡੀਆਂ ਫਿਰਦੀਆਂ, ਇਹ ਵੀ ਇੱਕ ਅੱਧੇ ਦਿਨ ਚ ਮਰ ਜਾਣਗੀਆਂ। ਬਹੁਤ ਸੋਹਣਾ result ਆਇਆ ਇਹਨਾਂ ਦਾ, ਟਰੈਪਾਂ ਦਾ, ਜਿਹੜੇ ਆਪਾਂ ਘਰ ਦੇ ਦੇਸੀ ਬਣਾ ਕੇ fruit fly trap ਲਾਏ ਸੀ। ਇਹ ਆਪਾਂ ਟਰੈਪ ਬਾਈ ਜੀ ਗੱਤੇ ਤੇ ਲਾਇਆ ਸੀ। ਦੇਖੋ ਤੁਸੀਂ ਅੰਦਰ ਗੱਤਾ, ਗੱਤੇ ਦੀ ਫਰੈਗਨੈਂਸ ਬਹੁਤ ਵਧੀਆ ਲੰਮੇ ਸਮੇਂ ਤੱਕ ਰਹਿੰਦੀ ਆ। ਜੇ ਆਪਾਂ ਲੱਕੜ ਤੇ ਲਾਉਨੇ ਆ, ਲੱਕੜ ਤੇ ਜਿਹੜਾ ਬੋਰਡ ਖਾਲੀ ਹੁੰਦਾ ਉਹਦਾ ਕੰਮ ਕਰ ਜਾਂਦਾ, ਪਰ ਜਿਹੜੀ ਪਲਾਈ ਜਿਹੀ ਤੇ ਲਾਉਨੇ ਆ, ਪਲਾਈ ਤੇ ਥੋੜ੍ਹਾ ਜਿਹਾ ਘੱਟ ਸਮੇਂ ਲਈ ਰਹਿੰਦੀ ਆ ਫਰੈਗਨੈਂਸ। ਤੁਹਾਨੂੰ ਇੱਕ ਦੋ fruit fly trap ਹੋਰ ਚੈੱਕ ਕਰਾਉਨੇ ਆ। ਆਹ ਜਿਹੜਾ ਤੁਸੀਂ ਟਰੈਪ ਦੇਖ ਰਹੇ ਹੋ, ਇਹ ਆਪਾਂ ਖਾਲੀ ਬੋਰਡ ਤੇ ਲਾਇਆ ਸੀ। ਖਾਲੀ ਬੋਰਡ ਦੇ ਪੀਸ ਕਰਕੇ ਤੇ ਇਹਦੇ ਵਿੱਚ ਦਵਾਈ ਪਾਤੀ ਸੀਗੀ। ਇਹਦੀ ਵੀ ਕਾਫੀ ਲੰਮੇ ਸਮੇਂ ਤੱਕ ਖੁਸ਼ਬੂ ਜਿਹੀ ਬਣੀ ਰਹਿੰਦੀ ਹੈ ਤੇ ਮੱਖੀਆਂ ਬਹੁਤ ਲਾਸਟ ਤੱਕ ਹੀ ਮੱਖੀਆਂ ਆਈ ਜਾਂਦੀਆਂ ਇਹਦੇ 'ਚ ਵੀ। ਜੇ ਬਾਹਲੀ ਲੋੜ ਪਵੇ ਤਾਂ ਮਾੜਾ ਮੋਟਾ ਇਹਦੇ ਤੇ ਪਾਣੀ ਦਾ ਫੁਹਾਰਾ ਮਾਰ ਦਈਏ ਤਾਂ ਫੇਰ ਚੱਲ ਪੈਂਦੀ ਹੈ, ਪੂਰੀ ਸਮੈਲ ਆਉਣ ਲੱਗ ਜਾਂਦੀ ਹੈ। ਤੇ ਮੱਖੀਆਂ ਵੇਖ ਕੇ ਤਾਂ ਇਹਦੇ 'ਚ ਵੀ ਬਹੁਤ ਜ਼ਿਆਦਾ ਆਈਆਂ ਪਈਆਂ। ਇਹ ਆਪਾਂ ਪਿਛਲੇ ਸਾਲ ਵੀ ਲਾਇਆ ਸੀ ਤੇ ਐਤਕੀ ਇਹਦੇ ਤੇ ਸਿਰਫ ਦਵਾਈ ਪਾਈ ਆ। ਬਹੁਤ ਸੋਹਣਾ result ਆ ਬਾਈ ਗੱਤੇ ਵਾਲਾ ਤੇ ਖਾਲੀ ਬੋਰਡ ਆਉਂਦਾ ਜਿਹੜਾ ਇਹਦੇ ਵਾਲਾ, ਚੰਗਾ result ਕਹਿ ਸਕਦੇ ਆਪਾਂ, ਪੂਰਾ ਵਧੀਆ। ਜੇ ਬਾਜ਼ਾਰ 'ਚੋਂ ਆਪਾਂ ਨੂੰ 150 ਰੁਪਏ ਦਾ ਪੈਂਦਾ ਤੇ ਆਪਾਂ 20 ਰੁਪਿਆਂ 'ਚ ਓਨਾ ਹੀ ਕੰਮ ਲੈ ਸਕਦੇ ਆਂ। ਤੇ ਉਹ ਰੇਟ 'ਚ ਆਪਾਂ ਕਿੰਨੇ ਵੱਧ ਟਰੈਪ ਲਾ ਕੇ ਮੱਖੀ ਤੇ ਕੰਟਰੋਲ ਕਰ ਸਕਦੇ ਹੋ। ਆਹ ਜਿਹੜਾ ਟਰੈਪ ਹੈ ਆਪਣਾ ਬਿਲਕੁਲ ਦੇਸੀ ਘਰੇ ਬਣਾ ਕੇ ਲਾਇਆ ਵਿਆ। ਇਹਦੀਆਂ ਥੋੜ੍ਹੀਆਂ ਜਿਹੀਆਂ ਮੋਹਰੀਆਂ ਮੇਰੇ ਤੋਂ ਵੱਡੀਆਂ ਨਿਕਲ ਗਈਆਂ ਸੀ, ਫਿਰ ਮੈਂ ਦੋ ਬੰਦ ਕਰਤੀਆਂ ਤੇ ਇੱਕ ਛੱਡੀ ਹੈ। ਇਹਦੇ 'ਚ ਵੀ ਮੱਖੀਆਂ ਵਾਹਵਾ ਆਈਆਂ ਪਈਆਂ ਤੇ ਜਿਉਂਦੀਆਂ ਵੀ ਉੱਤੇ ਦੋ ਤਿੰਨ ਫਿਰਦੀਆਂ। ਵੇਖੋ ਗੱਤੇ ਤੇ ਕਿੱਦਾਂ ਮੱਖੀ ਬੈਠੀ ਆ। ਸਮੈਲ ਇਹਨਾਂ ਨੂੰ ਆਪਦੇ ਲਈ ਚਾਹੀਦੀ ਆ, ਤਾਂ ਜੋ ਵੱਧ ਤੋਂ ਵੱਧ ਮੱਖੀਆਂ ਇਹਦੇ 'ਚ ਆਉਂਦੀਆਂ। ਬਾਗ ਦੇ ਫਲ ਦੀ ਗੱਲ ਕਰੀਏ ਤਾਂ ਚੰਗਾ ਫਲ ਆ, ਰੇਟ ਵੀ ਐਤਕੀ ਸੋਹਣੇ ਚੱਲੀ ਜਾਂਦੇ ਆ। ਮੈਨੂੰ ਲੱਗਦਾ ਵੀ ਐਤਕੀ ਆਪਾਂ ਨੂੰ ਕੁਛ ਨਾ ਕੁਛ ਬਾਗ ਜ਼ਰੂਰ ਦੇ ਕੇ ਜਾਣਗੇ, ਤਾਂ ਜੋ ਆਪਾਂ ਸਾਂਭ ਸੰਭਾਲ ਵਧੀਆ ਕਰ ਸਕੀਏ ਅਗਲੇ ਸਾਲ। ਧੰਨਵਾਦ ਸੱਜਣੋ ਵੀਡੀਓ ਦੇਖਣ ਲਈ।